ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆਹਮੋ ਸਾਹਮਣੇ ਸੀ ਬਾਜ਼ਾਰ 'ਚ। ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ 'ਚ ਗੱਲ ਕੀਤੀ। ਕਹਿੰਦਾ ਯਾਰ ਹਥੌੜਾ, ਸੋਨਾ ਕਹਿੰਦਾ ਹਥੌੜਾ ਤੇਰੇ ਵੀ ਪੈਂਦਾ, ਹਥੌੜਾ ਮੇਰੇ ਵੀ ਪੈਂਦਾ। ਕਹਿੰਦਾ ਤੂੰ ਥੋੜਾ ਜ਼ਿਆਦਾ ਰੌਲਾ ਨਹੀਂ ਪਾਉਂਦਾ, ਉਹ ਸੁਣਦਾ ਹੁੰਦਾ, ਕਹਿੰਦਾ ਤੇਰਾ ਤੇਰੀ ਤੇਰੀ ਆਵਾਜ਼ ਕਹਿੰਦਾ ਸਾਰੇ ਬਾਜ਼ਾਰ 'ਚ, ਮੇਰੇ ਵਾਲੇ ਹਥੌੜੇ ਦਾ ਪਤਾ ਲੱਗਿਆ ਕਹਿੰਦਾ ਕਿ ਤੈਨੂੰ ਕਦੇ? ਉਹ ਕਹਿੰਦਾ ਵੀ ਦੇਖ, ਲੋਹੇ ਦਾ ਹਥੌੜਾ ਤੇਰੇ ਵੀ ਵੱਜਦਾ, ਲੋਹੇ ਦਾ ਮੇਰੇ ਵੱਜਦਾ। ਤੂੰ ਸੋਨਾ ਹੈ, ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ, ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਹੈ। ਤਾਂ ਕਰਕੇ ਤੇਰੇ ਹੌਲੀ ਹੌਲੀ ਵੱਜੀ ਜਾਂਦਾ, ਤੂੰ ਜਰੀ ਜਾਂਦਾ। ਕਹਿੰਦਾ ਮੈਨੂੰ ਦੁੱਖ ਇਸ ਗੱਲ ਦਾ, ਮੈਂ ਰੋਂਦਾ ਤਾਂ ਜ਼ਿਆਦੇ ਹਾਂ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ। ਲੋਹੇ ਦਾ ਹਥੌੜਾ ਲੋਹੇ ਨੂੰ ਕੁੱਟਦਾ, ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ। ਦੁੱਖ ਇਸ ਗੱਲ ਦਾ ਕਿ ਸਾਡੇ ਆਪਣੇ ਹੀ ਪਾਬੰਦੀਆਂ ਲਾਈ ਜਾਂਦੇ ਯਾਰ। ਅੰਗਰੇਜ਼ ਕਹਿੰਦੇ ਜਾਂ ਕੁਝ ਉਹ ਕਹਿੰਦੇ ਵੀ ਇੱਧਰ ਨਾ ਆਇਓ, ਗੱਲ ਹੋਰ ਹੈ। ਸਾਡੇ ਵਾਲੀ ਪਾਬੰਦੀਆਂ ਲਾਈ ਜਾਂਦੇ ਸਾਡੇ ਤੇ। ਦਸ ਲੱਖ ਸਾਡਾ ਕੈਜੂਅਲਟੀਜ਼ ਨੇ, ਦਸ ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ, ਲੁਕਦੇ ਛਿਪਦੇ, ਕੁੜੀਆਂ ਨੂੰ ਲੁਕਾਉਂਦੇ, ਕਿਤੇ ਗਲ ਘੋਟ ਕੇ ਮਾਰਦੇ, ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇੱਧਰੋਂ ਆ ਜਾ ਰਹੀਆਂ ਨੇ, ਉੱਧਰੋਂ ਆ ਰਹੀਆਂ ਨੇ, ਕੱਟ ਵੱਢ ਹੋ ਗਈ। ਤੇ, ਤੇ ਕਾਹਦੀ ਆਜ਼ਾਦੀ? ਸਾਨੂੰ ਤਾਂ ਬਹੁਤ ਮਹਿੰਗੀ ਪੈ ਗਈ ਆਜ਼ਾਦੀ ਇਹ।